ਹੁਣ ਚੱਲਦੇ ਵਾਹਨ ਦਾ ਵੀ ਕੱਟੇਗਾ ਟੋਲ। ਜੀ ਹਾਂ, ਕੇਂਦਰ ਸਰਕਾਰ ਟੋਲ ਪਲਾਜ਼ਿਆਂ ਤੇ ਲੋਕਾਂ ਨੂੰ ਵੱਡੀ ਸਹੂਲਤ ਦੇਣ ਦੇ ਲਈ ਜਲਦ ਇੱਕ ਨਵਾਂ ਸਿਸਟਮ ਲਾਗੂ ਕਰਨ ਜਾ ਰਹੀ ਹੈ। ਇਸ ਦੇ ਨਾਲ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਟੋਲ ਤੇ ਅਦਾਇਗੀ ਕਰਨ ਦੇ ਲਈ ਰੁਕਣ ਦੀ ਵੀ ਲੋੜ ਨਹੀਂ ਹੋਵੇਗੀ। ਕੇਂਦਰੀ ਮੰਤਰੀ Nitin Gadkari ਨੇ ਰਾਜ ਸਭਾ 'ਚ ਦੱਸਿਆ ਕਿ ਦੋ ਹਜ਼ਾਰ ਛੱਬੀ ਦੇ ਅਖੀਰ ਤੱਕ ਦੇਸ਼ ਦੇ ਵਿੱਚ multi lane free flow toll system ਲਾਗੂ ਹੋ ਜਾਵੇਗਾ, ਯਾਨੀ ਕਿ ਇਸ ਨਵੀਂ ਤਕਨੀਕ ਦੇ ਨਾਲ ਟੋਲ ਪਲਾਜ਼ਾ ਤੇ ਵਾਹਨਾਂ ਨੂੰ ਰੁਕਣ ਦੀ ਲੋੜ ਨਹੀਂ ਹੋਵੇਗੀ, ਉਡੀਕ ਦਾ ਸਮਾਂ ਬਿਲਕੁਲ ਖਤਮ। ਇਹ ਸਿਸਟਮ ਸੈਟੇਲਾਈਟ ਤੇ A I ਆਧਾਰਿਤ ਹੋਵੇਗਾ, ਜੋ ਚੱਲਦੇ ਵਾਹਨ ਦੀ ਨੰਬਰ ਪਲੇਟ ਪਛਾਣ ਕੇ ਟੋਲ ਕੱਟ ਲਵੇਗਾ। ਤਾਂ ਗਡਕਰੀ ਦਾ ਕਹਿਣਾ ਹੈ ਕਿ ਇਸ ਨਾਲ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਵਾਹਨ ਟੋਲ ਤੋਂ ਲੰਘ ਸਕਣਗੇ। ਇਸ ਦੇ ਨਾਲ ਜਿੱਥੇ ਪੰਦਰਾਂ ਸੌ ਕਰੋੜ ਰੁਪਏ ਦਾ ਤੇਲ ਬਚੇਗਾ, ਉੱਥੇ ਹੀ ਸਰਕਾਰ ਦੀ ਆਮਦਨ ਦੇ ਵਿੱਚ ਛੇ ਹਜ਼ਾਰ ਕਰੋੜ ਦਾ ਵਾਧਾ ਹੋਵੇਗਾ ਤੇ ਟੋਲ ਚੋਰੀ ਵੀ ਰੁਕੇਗੀ। ਉਹਨਾਂ ਦੱਸਿਆ ਕਿ ਫਾਸਟੈਗ ਕਰਕੇ ਪਹਿਲਾਂ ਹੀ ਟੋਲ ਤੇ ਲੱਗਣ ਵਾਲਾ ਸਮਾਂ ਘਟਿਆ ਤੇ ਆਮਦਨ ਵਧੀ ਹੈ ਤੇ ਹੁਣ ਮੰਤਰਾਲੇ ਦੇ ਵੱਲੋਂ ਜ਼ੀਰੋ ਮਿੰਟ ਦਾ ਟੀਚਾ ਮਿੱਥ ਲਿਆ ਗਿਆ। ਤੇ ਕੇਂਦਰੀ ਸੜਕ ਆਵਾਜਾਈ ਤੇ ਰਾਜ ਮੰਤਰੀ Nitin Gadkari ਨੇ ਦੱਸਿਆ ਕਿ ਅਗਸਤ ਤੋਂ ਹੁਣ ਤੱਕ ਲਗਭਗ ਚਾਰ ਮਹੀਨਿਆਂ 'ਚ ਚਾਲੀ ਲੱਖ ਦੇ ਕਰੀਬ ਸਾਲਾਨਾ ਫਾਸਟੈਗ ਜਾਰੀ ਕੀਤੇ ਜਾ ਚੁੱਕੇ ਨੇ ਤੇ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਇਆ ਤਿੰਨ ਹਜ਼ਾਰ ਰੁਪਏ ਦਾ ਸਾਲਾਨਾ ਪਾਸ ਇੱਕ ਸਾਲ ਦੀ ਮਿਆਦ ਜਾਂ ਫਿਰ ਦੋ ਸੌ ਵਾਰ ਟੋਲ ਪਾਰ ਕਰਨ ਦੀ ਸਹੂਲਤ ਵੀ ਦਿੰਦਾ ਹੈ। ਤਾਂ ਇਸ ਦੇ ਨਾਲ ਹੀ ਹੁਣ ਇਹ ਨਵੀਂ ਸਹੂਲਤ, ਜਿਸ ਦੇ ਨਾਲ ਸਮਾਂ ਬਿਲਕੁਲ ਜ਼ੀਰੋ ਹੋ ਜਾਵੇਗਾ। ਲੋਕ ਸਭਾ ਦੇ ਵਿੱਚ ਪ੍ਰਸ਼ਨ ਕਾਲ ਦੇ ਦੌਰਾਨ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆ ਕੇਂਦਰੀ ਮੰਤਰੀ Nitin Gadkari ਦਾ ਕਹਿਣਾ ਹੈ ਕਿ ਸਰਕਾਰ ਦੋ ਹਜ਼ਾਰ ਛੱਬੀ ਤੱਕ ਦੇਸ਼ ਦੇ ਸਾਰੇ ਹੀ ਟੋਲ ਪਲਾਜ਼ਾ ਤੇ ਬਿਨਾਂ ਰੁਕੇ ਟੋਲ ਵਸੂਲਣ ਦੀ ਪ੍ਰਣਾਲੀ ਲਾਗੂ ਕਰੇਗੀ।
अब आप अस्सी के स्पीड से निकल जाओगे, कहीं रुकने की जरूरत नहीं, कोई टोल नाके पर आपको रोकेगा नहीं, बताएगा नहीं। आपके नंबर प्लेट का फोटो लिया जाएगा, आपके फास्टैग का फोटो लिया जाएगा और आपके बैंक अकाउंट से पैसा निकल जाएगा।
ਪਰ ਦੂਜੇ ਪਾਸੇ Confederation of India Trade Union ਤੇ ਟੋਲ ਪਲਾਜ਼ਾ ਵਰਕਰ ਯੂਨੀਅਨ ਦੇ ਵੱਲੋਂ ਇਸ ਤਕਨੀਕ ਦਾ ਵਿਰੋਧ ਕੀਤਾ ਜਾ ਰਿਹਾ, ਪ੍ਰਦਰਸ਼ਨ ਕੀਤਾ ਜਾ ਰਿਹਾ। ਮੁਲਾਜ਼ਮਾਂ ਨੇ ਕੇਂਦਰ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਹੈ ਤੇ ਇਸ ਫੈਸਲੇ ਨੂੰ ਜਲਦੀ ਵਾਪਸ ਲੈਣ ਦੀ ਮੰਗ ਵੀ ਕੀਤੀ ਹੈ। ਹਾਲਾਂਕਿ ਟੋਲ ਪਲਾਜ਼ਾ ਯੂਨੀਅਨ ਦੇ ਸੂਬਾ ਪ੍ਰਧਾਨ ਦਰਸ਼ਨ ਸਿੰਘ ਲਾਡੀ ਨੇ ਦੱਸਿਆ ਕਿ ਫੈਸਲਾ ਲਾਗੂ ਹੁੰਦਾ ਹੈ ਤੇ ਇਸ ਨਾਲ ਲੱਖਾਂ ਨੌਜਵਾਨ ਬੇਰੁਜ਼ਗਾਰ ਹੋ ਜਾਣਗੇ। ਉਹਨਾਂ ਕਿਹਾ ਕਿ ਜੇਕਰ ਬੂਥ ਰਹਿਤ ਪ੍ਰਣਾਲੀ ਲਾਗੂ ਕੀਤੀ ਜਾਵੇਗੀ ਤਾਂ ਇਸ ਦਾ ਸਿੱਧਾ ਫਾਇਦਾ ਕਾਰਪੋਰੇਟ ਘਰਾਣਿਆਂ ਨੂੰ ਹੋਵੇਗਾ, ਆਮ ਲੋਕਾਂ ਨੂੰ ਨੁਕਸਾਨ ਹੋਵੇਗਾ। ਇਹ ਫੈਸਲਾ ਜਿਸ ਵਿਰੁੱਧ ਉਹਨਾਂ ਵੱਲੋਂ ਸੰਘਰਸ਼ ਸ਼ੁਰੂ ਕੀਤਾ ਗਿਆ ਤੇ ਅੱਗੇ ਵੀ ਇਹ ਸੰਘਰਸ਼ ਕੀਤਾ ਜਾਵੇਗਾ।